ਅੱਜ ਵਿਕਦੀ ਆਕਾ ਮਾਰ ਲੋ ਪੁਲਸੀਓ ਜਾ ਪੁਰਜਾ। ਓਏ ਆ ਭਾਗੂ ਕੇ ਘਰੇ ਦਿਨੀ ਚੰਦ ਚੜ ਰਿਹਾ ਹੈ। ਨਾ ਤਾਂ ਇਹ ਸਰਬੀ ਲੱਗਦੀ ਐ, ਨਾ ਬੰਤ ਵਾਲੀ ਲੱਗਦੀ ਐ। ਆਪਾਂ ਐਸੀ ਕਦੇ ਸਾਲੀ ਸੂਲੀ ਤਾਂ ਨਹੀਂ ਆ ਰਹੀ ਭਾਗੂ ਦੀ ਹੈਂ? ਦੇਖ ਲੈ ਮੇਰੇ ਸਾਲੇ ਦਾ ਕੈਸਾ ਜਾਰ ਨਿਕਲਿਆ ਓਏ। ਜਾਰ ਕਾਹਦਾ, ਗਦਾਰ ਹੈ ਗਦਾਰ। ਕਹਿੰਦਾ ਜੇ ਵੀਰਿਆ ਕੋਈ ਹੋਈ ਨਿਗਾਹ 'ਚ ਤੇਰਾ ਕਰਾਵਾਂ ਸਾਖ। ਭਾਵੇਂ ਦਾ ਘਰੇ ਕਿਵੇਂ ਫਿਰਦੀ ਆ, ਗਮਲ ਗਮਲ ਕਰਦੀ, ਇਸੇ ਨਾਲ ਕਰਾ ਦੇ। ਇਹ ਸਾਲੇ ਦਾ ਬੇਈਮਾਨ।
ਕੋਈ ਨਾ, ਕੋਈ ਨਾ।
ਭਾਗੂਆ, ਓ ਭਾਗੂਆ।
ਆ ਜਾ, ਆ ਜਾ।
ਆ ਇੱਧਰ ਆ। ਭਾਗੂਆ।
ਆ ਮਸ਼ੀਨ ਜਿਹੜਾ ਬੁਲਾਇਆ ਤੀ, ਮਹਾ ਇਕੱਠੀ ਕਰਦੇ ਫੂਸ ਪਰਾਲ ਜਾ ਸਾਰਾ ਇਹ।
ਅੱਛਾ।
ਇਹ ਅੱਜ ਆ ਗਿਆ, ਇਹਨੂੰ ਕਹਿ ਦੇ।
ਅੱਛਾ ਅੱਛਾ, ਮਸ਼ੀਨ ਚਲਾ ਗਿਆ ਹੈ ਭਾਗੂਆ।
ਹੋਰ ਮਹਾ ਇਕੱਠਾ ਕਰਦੇ ਚੱਲ ਫੂਸ ਪਰਾਲ ਜਾ।
ਆ ਚਾਹ ਨਹੀਂ ਬਣਾਈ ਘੁੱਟਾ?
ਹੈਂ? ਲੈਣਾ ਇਹਨੂੰ ਡਰਾਈਵਰ ਨੂੰ ਕਹਿਣਾ, ਚਾਹ ਡਰਾਈਵਰ ਵਾਸਤੇ ਆਪਣੇ ਵਾਸਤੇ ਹੀ ਬਣਾ ਦੇਣਗੇ।
ਅੱਛਾ, ਹੁਣ ਐ ਦੱਸ ਭਾਗੂਆ।
ਓ ਮੇਰੇ ਸਾਲਿਆ ਤੇ ਮਰੀ ਜਾਂਦਾ, ਭਰਾ ਹੋ ਜਾ। ਕੀ ਖਾ ਰੱਖਿਆ ਓਏ?
ਹੈਂ? ਮੈਂ ਕੁਛ ਨਹੀਂ ਖਾਧਾ, ਮੈਂ ਕੀ ਖਾਧਾ। ਮੈਂ ਤਾਂ ਪੁੱਛਦਾ।
ਹਾਂ।
ਮਹਾ ਭਰਜਾਈ ਗਈ ਹੋਈ ਆ?
ਨਹੀਂ। ਹੈਂ? ਇੱਥੇ ਨੇ ਸਾਰੇ।
ਘਰੀ ਨੇ?
ਆਹੋ।
ਮੈਂ ਅੱਛਾ, ਲਾਲ ਜਿਹਾ ਸੂਟ ਪਾ ਦੀ ਭਰਜਾਈ, ਦੇਖ ਲੈ। ਹੈਂ?
ਤੂੰ ਤੈਂ ਸੂਟ ਤੋਂ ਅੰਬ ਲੈਣੇ ਨੇ ਮੇਰੇ ਯਾਰ, ਉਹੀ ਟੈਨਸ਼ਨਾਂ ਤੇ ਹੋਰ ਇਹ।
ਮੈਂ ਤਾਂ ਉਹ ਪੁੱਛਿਆ ਬਾਗ ਤੇ ਯਾਰ ਮਾਰ ਹੋ ਜੇ। ਔਰ ਕੀ ਬਣਿਆ ਫਿਰ ਉਹਦਾ, ਬੰਤ ਦਾ?
ਔਰ ਕੀ ਬਣਿਆ ਮੇਰੇ ਸਾਲੇ, ਕਿੱਥੇ ਧੱਕੇ ਖਾਂਦੇ ਫਿਰਦੇ ਨੇ।
ਲੱਗਾ ਨਹੀਂ ਪਤਾ ਕੁਛ?
ਹੈਂ? ਅਗਲਾ ਵੇਖ ਕੇ ਅਸੀਂ, ਮੈਂ ਨਹੀਂ ਪਤਾ ਪੁਤਾ ਕਰਦਾ ਯਾਰ।
ਜਾਂ ਫਿਰ ਆਇਆ ਗੱਲ।
ਸਹੀ ਨਹੀਂ ਜਦੋਂ ਮੈਂ ਤਾਂ ਚਾਰ ਤਾਂ ਮੋਟਰਾਂ ਦੇ ਭਾਲਿਆ, ਉਧਰੋਂ ਆਇਆ, ਆ ਕੇ ਕਰਚੇ ਇਕੱਠੇ ਜਿਹੇ ਕਰਨ ਵਾਲਾ।
ਉਹਨਾਂ ਦੇ ਘਰਾਂ ਕਣੀ ਦਾ ਖਾਸਾ ਰੌਲਾ ਮੇਰਾ ਭਾਗੂਆ। ਅੱਛਾ। ਇਕੱਠ ਪੂਰਾ ਉਹਨਾਂ ਦਾ, ਰਿਸ਼ਤੇਦਾਰ ਆਏ ਖੜੇ ਨੇ, ਭੈਣ ਦੀ ਮਰਾ ਗਿਆ। ਹੈਂ? ਖਾਸਾ ਰੌਲਾ ਉਹਨਾਂ ਦੇ ਘਰ ਕਣੀ, ਗੱਲ ਵੱਧ ਗਈ।
ਆਪਣਾ ਦੱਸਤਾ ਤੈਨੂੰ ਮੈਂ ਇਹ।
ਮੈਂ ਗੱਪਾਂ ਨੂੰ, ਮੈਨੂੰ ਬੰਤ ਦਾ ਉਹ ਨਹੀਂ ਹੈਗਾ, ਮੈਨੂੰ ਤੇਰਾ। ਤੂੰ ਆ ਮੈਂਬਰ ਹੈਂ, ਉਹਦੇ ਗੱਲ ਆਈ ਤਾਂ ਤੇਰੇ ਤੇ ਗੱਲ ਆਊ, ਤੇਰੇ ਘਰੇ ਰਹਿੰਦਾ ਬਾਈ।
ਕੱਲ ਨੂੰ ਤੈਨੂੰ ਚੱਕੂ ਪੁਲਿਸ, ਫੇਰ ਕੀ ਕਰਾਂਗੇ ਆਪਾਂ? ਹੈਂ, ਕਿਹਦੀ ਮਾਂ ਨੂੰ ਮਾਸੀ ਕਹਾਂਗੇ, ਤੂੰ ਦੱਸ ਮੈਨੂੰ।
ਕਿੱਥੋਂ ਭਾਲਾਂ ਕੰਜਰ ਦੀ ਨੂੰ? ਮੈਂ ਤਾਂ ਭਾਲ ਭਲਥਾ ਸੈਲਰ ਤੇ ਮੈਂ ਜਾ ਚਾਰੇ ਪੰਜੇ ਮੋਟਰਾਂ ਤੇ ਮੈਂ ਜਾ, ਜਿੱਥੇ ਮੈਨੂੰ ਮਾੜਾ ਮੋਟਾ ਹੈਗਾ ਸੀ, ਖਬਰ ਕਿੱਧਰ ਨਿਕਲੇ ਨੋਟਾਂ ਦੀ ਗਦੀ ਵਾਂਗੂ।
ਇਹ ਤਾਂ ਉਹ ਗੱਲ ਕਰਾਤੀ ਕੰਜਰ ਦੇ ਨੇ, ਕਹਿੰਦਾ ਪੁਲਿਸ ਭਾਲਦੀ ਪਤਾ ਯਾਰ ਤੇਰੇ ਬੈਲੀ ਦਾ, ਇਹ ਤਾਂ ਸਾਰਾ ਪਿੰਡ ਭਾਲੀ ਜਾਂਦਾ, ਮੇਰੇ ਸਾਲ ਦਾ ਪਤਾ ਨਹੀਂ ਕਿੱਧਰ ਲੰਘ ਗਿਆ। ਕਈ ਵਾਰ ਐ ਹੁੰਦਾ ਭਾਗੂਆ, ਆਪਾਂ ਨੂੰ ਬੰਦੇ ਦਾ ਲੱਗਦਾ ਨਹੀਂ ਪਤਾ, ਬੰਦਾ ਆਪਣੇ ਨੇੜੇ ਤੇੜੀ ਹੁੰਦਾ, ਇਰਦ ਗਿਰਦ ਇਰਦ ਗਿਰਦ ਬੰਦਾ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ, ਦੂਰ ਦੂਰ ਆਪਾਂ ਭਾਲੇ ਹੁੰਦੇ ਆ। ਕਈ ਵਾਰ ਆਪਾਂ ਬੰਦੇ ਨੂੰ ਨੇੜੇ ਨਹੀਂ ਦੇਖਦੇ। ਓਏ ਮੇਰੇ ਸਾਲ ਦੀ ਮੁੱਕੀ ਪਈਆ ਦੀ ਲਵਾ ਦਿੰਦਾ ਚਮਚਾ ਤੈਨੂੰ, ਮੈਨੂੰ ਤਾਂ ਆਪ ਤੋੜ ਲੱਗਦੀ ਐ।
ਉਹ ਥੱਕਿਆ ਗਿਆ ਮੈਂ, ਤੜਕੇ ਦਾ ਤੁਰਿਆ ਫਿਰਦਾ ਮੋਟਰਾਂ ਤੇ ਮੇਰੇ ਯਾਰ।
ਮੇਰੀ ਗੱਲ ਤੇ ਅਮਲ ਕਰਿਆ।
ਕਿੱਥੇ ਭਾਲੀਏ ਕੰਜਰ ਦੇ ਇਰਦ ਗਿਰਦ?
ਮਹਾ ਆਪਾਂ ਆਪਣੇ ਘਰ 'ਚ ਕੋਈ ਉੱਚੀ ਚੀਜ਼ ਦੇਖ, ਥਾਂ ਉੱਚੀ ਉੱਚੀ ਜੀ, ਉਹ ਤੇ ਚੜ ਕੇ ਆਪਾਂ ਦੇਖਦੇ ਆ ਮੇਰਾ ਵੀਰ। ਕੀ ਪਤਾ ਮੇਰਾ ਸਾਲਾ ਇੱਥੇ ਜੀਰੀ 'ਚ ਲੁਕਾ ਬੈਠਾ ਹੋਵੇ, ਉੱਤੇ ਚੜ ਕੇ ਦਿਖ ਜੂ ਉੱਚੀ ਥਾਂ ਕਿਹੜੀ ਆ ਹੁਣ ਆਪਣੇ। ਹੈ ਮਰੂਦ ਤਾਂ ਕਿਹੜਾ ਉੱਚਾ ਸਫੈਦੇ ਅੱਜ ਕੱਲ ਘਰੇ ਕੋਈ ਛੱਡਦਾ ਨਹੀਂ ਹੈ। ਲੈ ਆਹ ਦੇਖ, ਆ ਜਾ ਚਬਾਰੇ 'ਚ ਚੜਦਾ ਉੱਤੇ, ਪੌੜੀ ਲੱਗੀ ਹੋਈ ਆ ਤਾਂ। ਹੈ ਆ ਜਾ ਦੇਖ ਲਾ ਨਾ ਚੜ ਕੇ, ਆ ਜਾ ਮੇਰਾ ਵੀਰ।
ਪੌੜੀ ਤਾਂ ਲੱਗੀ ਹੋਈ ਆ। ਕਿਤੇ ਚਵਾਰੇ ਜੇ ਲੁਕੇ ਲੁਕਿਆ ਬੈਠਾ ਰਹਿੰਦਾ।
ਹੋਰ ਆ ਕੀ ਪਤਾ ਲੱਗਦਾ ਸੀ ਗੱਲ, ਆਪਾਂ ਘਰੇ ਨਹੀਂ ਦੇਖਦੇ ਹੁੰਦਾ ਕਈ ਵਾਰ, ਹੈ ਗੱਲ ਹੋ ਜਾਂਦੀ ਆ।
ਆ ਜਾ
ਹਾਂ ਚੱਲ ਮੈਂ ਆਉਣਾ।
ਯਾਰ, ਮੇਰੇ ਸਾਲੇ ਨੇ ਮੇਰਾ ਵੀ ਜਿਉਣਾ ਦੁੱਬਰ ਕਰਤਾ ਇਹਨਾਂ ਦਾ ਲੰਡੂ ਨੇ।
ਲੱਗਦਾ ਤਾਂ ਨਹੀਂ ਹੈਗਾ ਵੀ ਭਰਜਾਈ ਆ, ਭਰਜਾਈ ਇਹ ਪਤਲੀ ਜੀ ਦੀ ਭਰਜਾਈ ਆ ਭਾਰੀ।
ਆ ਜਾ,
ਐ ਚੱਲ ਦੇਖਦੇ ਆ ਮਣਾ।
ਚਾਹ ਬਣਾ ਲਈ ਘੁੱਟ ਕੇ, ਨਾਲੇ ਮਸ਼ੀਨ ਵਾਲਾ ਵਾਸਤੇ ਨਾ ਸਾਡੇ ਵਾਸਤੇ।
ਆ ਕਿੱਧਰ ਮੂੰਹ ਚੱਕੀ ਜਾਂਦਾ?
ਉਹ ਅਸੀਂ ਚਵਾਰੇ ਦੇ ਦੇਖਦੇ ਚੜ ਕੇ।
ਖਬਰਦਾਰ ਜੇ ਆ ਕੰਧੋਲੀ ਅੱਗੇ ਟੱਪਿਆ ਤਾਂ
ਆਓ ਇੱਧਰ ਕੀ ਮੇਖਾਂ ਡਿੱਗੀਆਂ ਪਈਆਂ ਵੀ ਗੜ ਜਾਣਗੀਆਂ।
ਮੈਂ ਤੇਰੇ ਲੱਥਾ ਮਾਰੂ। ਖੜ ਜਾ ਉਧਰ ਹੀ।
ਆਓ ਗੁੱਸੇ ਹੁੰਨੀ ਆ ਭਰਜਾਈ, ਟਕਿਆ ਲਾ ਭਾਗੂਆ।
ਆਪਦੀ ਯਾਰੀ ਦੋਸਤੀ ਨਾ ਬਾਹਰ ਰੱਖਿਆ ਕਰੋ, ਲੋੜ ਨਹੀਂ ਗੀ ਇਹਨੂੰ ਇੱਥੇ, ਇਹ ਤੀਵੀਆਂ ਵਾਲਾ ਘਰ ਹੈ।
ਐ
ਮੂੰਹ ਚੱਕ ਕੇ ਤੁਰਿਆ ਆਂਦਾ ਛੜਾ ਛਾਂਦ ਬੰਦਾ।
ਫਿਰ ਤੀਵੀਆਂ ਦੇ ਘਰ ਹੁਣ ਅਸੀਂ ਪੱਤੇ ਬਾਹਰ ਨਿਕਲ ਜਦੋਂ
ਪਹਿਲਾਂ
ਆਪਦੀ ਫਿਰ ਯਾਰੀ ਬਾਹਰ ਰੱਖੋ, ਗੇਟ ਤੋਂ ਬਾਹਰ ਰਿਹਾ ਕਰੋ।
ਇਹਨੂੰ ਟਕਿਆ ਲਾ ਭਾਗੂਆ, ਮੈਂ ਨਹੀਂ ਅੰਦਰ ਆਉਂਦਾ ਭਰਾਵਾ, ਤੇ ਅੰਗ ਭਾਰੀ
ਜਮੀ ਕਮਾਲ ਕਰੀ ਜੰਨੀ ਐ।
ਮੈਂ ਤੇਰੇ ਲੱਥਾਂ ਮਾਰੂ, ਤੁਰ ਜਾ ਇੱਥੋਂ।
ਨੇ। ਉਹ ਇਹਦਾ ਕਹਿੰਦਾ ਅੰਗ ਭਾਰੀ ਨੇ, ਮੈਂ ਸੱਟ ਸੁੱਟ ਮਾਰੂ ਬਰੇ, ਮੈਂ ਨਹੀਂ ਅੰਦਰ ਆਉਂਦਾ ਬਈ।
ਆ ਸੁਣ ਲੋ ਕੀ ਕਹਿੰਦਾ।
ਇੰਨੀ ਅੱਗ ਕਿਉਂ ਆ ਭਰਜਾਈ ਤੇਰੇ ਚ? ਮੈਂ ਤਾਂ ਤੈਨੂੰ ਮੈਂ ਤਾਂ ਬਾਏ ਬਾਏ ਬਾਏ।
ਏਦਾਂ ਦੀ ਕਿਹੜੀ ਗੱਲ ਹੈ? ਬੇਜੇ ਤੇਰਾ ਬੇੜਾ ਕੁੱਤਿਆ।
ਤੂੰ ਮੇਰੀਆਂ ਗੱਲਾਂ ਗਲਤ ਕਿਉਂ ਲੈ ਜਾਨੀ ਆ ਭਰਜਾਈਏ? ਮੈਂ ਤਾਂ ਇਹ ਕਹਿਣਾ, ਮੇਰੇ ਕਹਿਣ ਦਾ ਭਾਵ ਅਰਥਾਤ ਵੀ ਤੇਰਾ ਸੁਭਾਅ ਤੱਤਾ, ਤੂੰ ਤਾਂ ਤੇਰਾ ਸੁਭਾਅ ਗਰਮਾ। ਮੈਂ ਵੱਡੀ ਭਰਜਾਈ ਮੇਰੀ ਮਾਂ ਵਰਗੀ ਆ ਤੇਰੀ।
ਤੂੰ ਕਦੀ ਮੇਰਾ ਸੁਭਾਅ ਪਰਖਦਾ ਕਰੀ?
ਹਾਂ ਆਗੂਆ ਕਹਿ ਮੜਾ ਜਾ, ਮੈਂ ਪੈਰੀ ਹੱਥ ਲਾ ਲਾ।
ਬਾਹਰ ਨਿਕਲ ਜਾ ਸਾਡੇ ਘਰੋਂ।
ਹਾਏ
ਫਿਰ ਮੈਂ
ਚੱਲ ਮੈਂ ਦੇਖ ਆਉਣਾ ਯਾਰ, ਕਾਹਨੂੰ ਕਲੇਸ਼ ਪਾਉਣਾ ਮੇਰੇ ਸਾਲੇ ਦੀ ਭੈਣ।
ਉਹਦੇ ਪੈਰੀ ਹੱਥ ਲਾ ਦਾ ਨਾ ਮੈਂ ਦੇਖ।
ਇਹਨੂੰ ਕੱਢੋ ਘਰੋਂ ਬਾਹਰ।
ਮੈਂ ਭਰਜਾਈ, ਮੈਂ ਤਾਂ ਭਰਜਾਈ ਆਏ ਕਹਿਣਾ ਵੀ ਤੇਰਾ ਹੱਥ ਭਾਰੀ ਆ, ਮੇਰੀ ਸੱਟ ਵੱਜੂ।
ਮੈਂ ਤੇਰਾ ਇੱਟ ਮਾਰ ਕੇ ਸਿਰ ਫਾੜ ਦੇਣਾ।
ਮੈਂ
ਰੱਖ ਇੱਥੇ।
ਠੀਕ ਆ ਭਾਈ, ਜਲਾਨੀਆਂ ਦੀ ਮੁਖਤਿਆਰੀ ਹੋ ਗਈ, ਹੁਣ ਕਾਹਦੀ ਜਾਰੀ ਆ?
ਹੈਗੀ ਹੈ, ਮੇਰਾ ਘਰ ਹੈ, ਮੇਰੀ ਮੁਖਤਿਆਰੀ ਚੱਲੂਗੀ।
ਇਹ ਤਾਂ ਸ਼ਰੀਕ ਹੈ,
ਤੂੰ ਐ ਕਰ ਫਿਰ ਡਬਲ ਖੜ ਰਿਹਾ ਪਰੇ।
ਇਹ ਤਾਂ ਭੈਣ ਭਾਈਆਂ ਤੋਂ ਅੱਡ ਕਰਾ ਦਿੰਦੀਆਂ ਨੇ। ਮੈਂ ਤਾਂ ਫੇਰ ਜਾ ਰਾ, ਮੈਂ ਤਾਂ ਫੇਰ ਜਾ ਰਾ।
ਚੱਲ ਤੂੰ ਚੱਲ।
ਤੁਸੀਂ ਮੇਰੇ ਘਰ
ਆ ਮੈਂ ਜਾਨਾ ਬਾਹਰ।
ਦੁਬਾਰਾ ਵੜੀ ਸਾਡੇ ਘਰੇ, ਉਹਦੇ ਪਿੱਛੇ ਤੁਸੀਂ ਮੈਨੂੰ ਮਾਰਦੇ ਹੋ। ਖਬਰਦਾਰ ਜੇ ਦੁਬਾਰਾ ਘਰ ਵੜਿਆ ਤਾਂ।
ਮੈਂ ਕਹਿੰਦਾ ਭਾਗੂਆ ਮੜਾ ਜਾ ਕੇ ਦੇਖਿਆ ਉਹਨੇ ਹੈ।
ਓਏ ਕੀ ਕੱਢੇਗਾ ਮੇਰੇ ਸਾਲ ਦਾ, ਮੇਰੇ ਨਾਲ ਕਲੇਸ਼ ਹੋ ਜੂ ਇੱਥੇ ਹੈ।
ਹਾਂ, ਮੈਂ ਭਰਜਾਈ ਦੇ ਪੈਰੀ ਹੱਥ ਲਾਦਾ, ਸਮਝਾ ਦਿੰਦਾ।
ਹੈ ਨਹੀਂ ਇਹਦਾ ਸੁਭਾਅ ਹੁਣ ਕੰਜਰ ਦੀ ਦਾ। ਓਏ ਕਾਹਨੂੰ ਪੈਰੀ ਹੱਥ ਲਾਉਣਾ ਤੂੰ?
ਤੂੰ ਮੜਾ ਜਿਹਾ ਉਹਨੂੰ ਸਮਝਾਇਆ ਕਰ ਵੀ ਵੀਰੇ ਦੇ ਸ਼ਬਦਾਂ ਨੂੰ ਗਲਤ ਨਾ ਸਮਝਿਆ ਕਰ।
ਮੈਂ ਆਪੇ ਹੀ ਦੇਖ ਲੂੰ। ਓਏ ਤੂੰ ਗੈਪ ਵਧਾ ਦੇਣਾ ਗੱਲਾਂ ਦਾ, ਤਾਂ ਹੀ ਤਾਂ ਛਿੱਤਰ ਖਾਨਾ ਤੂੰ।
ਹੈ ਓਏ ਯਾਰ, ਆਪਾਂ ਕਹਿ ਤਾਂ ਦਿੰਦੇ ਆ ਵੀ ਬੰਦਾ ਤੱਤਾ ਅੱਗ ਜਾਦੇ ਆ, ਮੈਂ ਕੀ ਮਾੜਾ ਕਹਦਾ ਭਾਗੂਆ?
ਫਿਰ ਤੀਵੀਆਂ ਨੂੰ ਕੌਣ ਕਹਿੰਦਾ ਭਲਾ ਤੇਰੇ ਚ ਅੱਗ ਹੈ? ਬੋਲੇ ਤੇਰੀ ਬੋਲ।
ਫਿਰ ਮੇਰੇ ਕੋਲ ਕਿਹੜਾ ਤੀਵੀਂ ਐ? ਮੇਰੇ ਘਰੇ ਤੀਵੀਂ ਨਹੀਂ ਕੋਈ, ਮੈਨੂੰ ਪਤਾ ਹੀ ਨਹੀਂ ਤੀਵੀਂ ਨਾਲ ਕਿਵੇਂ ਬੋਲੀਦਾ ਹੈ।
ਤੀਵੀਂ ਨੂੰ ਕਦੇ ਕਹੇ ਵੀ ਤੇਰੇ ਚ ਅੱਗ ਜ਼ਿਆਦੇ ਹੈ?
ਪਰ ਹੋਰ ਕੀ ਕਹਾਂ ਮੈਂ ਕਿਵੇਂ
ਅਗਲੇ ਨੂੰ ਐ ਕਹਿੰਦਾ ਭਾਈ ਤੇਰਾ ਸੁਭਾਅ ਬਾਹਲਾ ਗਰਮ ਹੈ।
ਮੈਂ ਕਹਿ ਹੋਣਾ ਫਿਰ ਜਾ ਕੇ ਵੀ ਭਰਜਾਈ ਤੇਰਾ ਸੁਭਾਅ, ਮੈਂ ਕਹਿ ਦਿੰਦਾ
ਤੈਨੂੰ ਓਏ ਰਹਿਣ ਦੇ ਤੂੰ, ਮੇਰੇ ਨਾਲ ਕਲੇਸ਼ ਹੋਊਗਾ ਵੀਰਿਆ, ਤੂੰ ਰਹਿਣ ਦੇ, ਆ ਜਾ।
ਪਰ ਮੈਨੂੰ ਗਲਤ ਸਮਝੀ ਜਾਂਦੀ ਆ।
ਨਹੀਂ ਸਮਝਦੀ ਦੀ ਗੱਲ ਤੈਨੂੰ, ਆ ਜਾ।
ਪਰ ਉੱਤੇ ਦਾ ਦੇਖੀਏ ਜਾ ਕੇ ਹੈ।
ਮੈਂ ਦੇਖ ਲੂੰ, ਆ ਜਾ ਆ ਜਾ।
ਸਾਡੇ ਪੱਗ ਨਾਲ ਦੀਆਂ ਚੰਨੋ ਚੁੰਨੀਆਂ ਹੈ।
ਬਾਲੀਆਂ ਫੀਲਿੰਗਾਂ ਨਾ ਚੱਕ, ਉਹ ਤਾਂ ਮੇਰੇ ਸੂਟ ਨਾਲ ਦੀ ਚੁੰਨੀ ਸੀਗੀ।
ਅੱਛਾ।
ਨਾਲ ਇੱਕ ਗੱਲ ਦੱਸ, ਤੁਹਾਡੇ ਵੱਡੇ ਨੂੰ ਬੋਲਣ ਦੀ ਜਮੀ ਅਕਲ ਨਹੀਂ ਹੈਗੀ? ਮੈਨੂੰ ਕੰਪਾਈਨ ਬੋਲਦਾ, ਤੂੰ ਕੁਝ ਵੀ ਨਹੀਂ ਕਹਿੰਦਾ ਉਹਨੂੰ।
ਉਹ ਯਾਰ ਤੈਨੂੰ ਪਤੀ ਆ ਪੁਰਾਣੇ ਕਿਵੇਂ ਬੋਲਦੇ ਨੇ, ਬਾਕੀ ਇੱਕ ਸਰਬਸੰਮਤੀ ਨਾਲ ਮੈਂਬਰ ਬਣ ਗਿਆ ਹੁਣ ਉਹ।
ਆ ਅੱਛਾ, ਜੇ ਮੈਂਬਰ ਬਣੇ ਕੁਝ ਵੀ ਬੋਲੂਗਾ। ਅੱਜ ਕੰਪਾਈਨ ਬੋਲਦਾ, ਕੱਲ ਨੂੰ ਰੋਟਾਵੀਟਰ ਬੋਲੂਗਾ, ਫਿਰ ਤਵੀਆਂ ਬੋਲੂਗਾ, ਫਿਰ ਟਰਾਲੀ ਬੋਲੂਗਾ, ਆਖਿਰ ਤਾਂ ਸੰਦ ਹੀ ਕਹੂਗਾ ਫਿਰ।
ਉਹ ਐ ਥੋੜੂ ਕਹਾਂਗੇ ਸੰਦ, ਉਹਦਾ ਸੁਭਾਅ ਹੀ ਐਵੇਂ ਦਾ ਯਾਰ, ਐ ਬੋਲ ਦਿੰਦੇ ਆ।
ਆਹੋ, ਬਸ ਰਹਿਣ ਦਿਆ ਕਰ ਤੂੰ। ਚੱਲ ਸੱਚ, ਹਾਂ, ਜਿਹੜੇ ਕੰਮ ਲਈ ਆਇਆ ਦੱਸ ਹੁਣ। ਕਹਿੰਦਾ ਸੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂੰਗਾ, ਕਰ ਹੁਣ।
ਕਿਹੜਾ ਕੰਮ
ਚੱਲ ਠੀਕ ਹੈ, ਕੋਈ ਨਹੀਂ।
ਦੱਸ, ਮੈਂ ਭੁੱਲ ਗਿਆ, ਦੱਸ ਕਿਹੜਾ ਕੰਮ?
ਤੂੰ ਕਹਿੰਦਾ ਸੀ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹੂੰਗਾ ਤੈਨੂੰ ਕੋਈ, ਕਿਹੜੀ ਗੱਲ ਸੀ ਦੱਸ।
ਮੈਂ ਕਦੋਂ ਕਹਤਾ ਐਵੇਂ?
ਚੱਲ ਠੀਕ ਹੈ ਫਿਰ, ਜਾ ਜਾਵੜਾ।
ਚੱਲ ਕਹਿਣਾ ਫਿਰ ਖੜਤਾ ਯਾਰ, ਡਰ ਲੱਗਦਾ ਮੈਂ ਉਹ ਕਰ ਲਾ ਪਹਿਲਾਂ।
ਤੂੰ ਤਾਂ ਵੱਡਾ ਸ਼ੇਰ ਬਣਦਾ ਸੀਗਾ ਫੋਨ ਤੇ। ਦੱਸ ਹੁਣ, ਬੋਲ। ਇੰਨਾ ਟਾਈਮ, ਇੰਨੇ ਟਾਈਮ ਤੇ ਚੁੰਨੀ ਟੰਗੀ ਜਾਊਗੀ?
I love you,
Ki?
I love you.
ਸੱਚੀ?
ਪੱਕਾ
ਚਲ ਸੋਚ ਕੇ ਦੱਸੂਗੀ।
ਹੈਂ?
ਹਾਂ, ਫਿਰ ਸੋਚ ਕੇ ਦੱਸੂਗੀ।
ਜੇ ਲਵ you ਕਹਿੰਦੇ, ਲਵ you to ਕਹਿੰਦੀਆਂ ਹੁੰਦੀਆਂ ਨੇ ਕੁੜੀਆਂ।
ਓਹੋ, ਫਿਰ ਮਾੜਾ ਮੋਟਾ ਸੋਚਣਾ ਵੀ ਤਾਂ ਪਊ ਅੱਗੇ ਬਾਰੇ।
ਸੋਚਣ ਨੂੰ ਐਡਾ ਕੀ ਸੋਚਣ ਨੂੰ, ਮੈਂ ਤੈਨੂੰ ਇੰਜਣ ਬੰਨਣ ਨੂੰ ਕਹਤਾ, ਤੈਨੂੰ ਲਵ you to ਹੀ ਬੋਲਣ ਨੂੰ ਕਿਹਾ, ਬੋਲਦੇ।
ਮੇਰੀ ਗੱਲ ਸੁਣ, ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ। ਜਿਵੇਂ ਅੱਜ ਕੱਲ ਦੇ ਮੁੰਡਿਆਂ ਦਾ ਪਿਆਰ ਆ ਨਾ, ਫਿਰ ਉਵੇਂ ਨਾ ਹੋ ਜੀ ਵੀ ਉਹਨਾਂ ਦੇ ਪਿਆਰ ਕਮਰਿਆਂ ਤੱਕ ਹੀ ਸੀਮਿਤ ਹੁੰਦਾ। ਜੇ ਸੱਚੀ ਪਿਆਰ ਕਰਦਾ, ਚਾਰ ਬੰਦੇ ਲਿਆ ਕੇ ਵਿਆਹ ਕੇ ਲੈ ਜੀ।
ਤੂੰ ਯਾਰ ਮੈਨੂੰ ਸਕੂਲ ਟਾਈਮ ਤੋਂ ਜਾਣਦੀ ਆ, ਤੈਨੂੰ ਮੈਂ ਇਹੋ ਜਿਹਾ ਲੱਗਦਾ? ਯਕੀਨ ਨਹੀਂ ਤੈਨੂੰ ਮੇਰੇ ਤੇ?
ਗੱਲ ਯਕੀਨ ਦੀ ਨਹੀਂ ਹੈਗੀ, ਪਰ ਅੱਜ ਕੱਲ ਦਾ ਜਿਵੇਂ ਟਾਈਮ ਆ ਨਾ, ਬਸ ਉਹ ਤੋਂ ਡਰ ਲੱਗਦਾ।
ਫਿਰ ਹੋਰ ਕੀ ਆ? ਕੋਈ ਨਾ, ਮੈਂ ਸਾਰਾ ਕੁਝ ਦੇਖ ਰਿਹਾ। ਪਹਿਲਾਂ ਤਾਂ ਫਾਈਲਿੰਗ ਦਾ ਕੰਮ ਚੱਲ ਰਿਹਾ, ਜੇ ਆਪਣੀ ਬਾਹਰ ਸੈਟਲਮੈਂਟ ਹੋ ਗਈ ਆਪਾਂ ਬਾਹਰ ਹੀ ਰਹਿਣ ਲੱਗ ਜਾਂਗੇ।
ਉਹ ਵੀ ਤਾਂ ਇੱਥੋਂ ਵਿਆਹ ਕਰਵਾ ਕੇ ਫੇਰ ਹੀ ਜਾਵਾਂਗੇ।
ਤੈਨੂੰ ਯਕੀਨ ਤਾਂ ਹੈਗਾ ਮੇਰੇ ਤੇ?
ਯਕੀਨ ਉਦੋਂ ਹੋਊਗਾ ਜਦੋਂ ਘਰੇ ਗੱਲ ਕਰੇਂਗਾ ਤੇ ਮੇਰੇ ਘਰੇ ਰਿਸ਼ਤਾ ਭੇਜੇਂਗਾ।
ਲਾਪਰ ਲਾਪਰ ਤੂੰ ਬੱਤੇ ਪੀ ਗਈ ਆਹ ਦੋ ਗਲਾਸ ਵਾਲੇ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਲੈ, ਬੱਤੇ ਵੀ ਸੁਣਾ ਦੇ ਤੂੰ ਤਾਂ। ਬਸ ਰਹਿਣ ਦੇ, ਕਰੀ ਖੜਾ ਘਰੇ ਗੱਲ ਤੂੰ।
ਓਏ, ਮੈਂ ਤਾਂ ਨਾਰਮਲੀ ਕਿਹਾ ਤੈਨੂੰ, ਤੂੰ ਓਏ, ਮੈਂ ਤਾਂ ਊਂ ਵੈਸੇ ਹੀ ਕਿਹਾ।
ਬਸ ਮੈਂ ਨਹੀਂ ਪੀਂਦੀ।
ਪੀ ਲੈ। ਚੱਲ।
ਚੱਲ, ਮੈਂ ਕਹਿੰਦੀ ਸੀ ਹਨੇਰਾ ਹੋਈ ਜਾਂਦਾ, ਚੱਲੀਏ ਆਪਾਂ।
ਬਾਗ ਚੱਲਾਂਗੇ, ਇੱਕ ਵਾਰ ਕਹਿ ਦੇ।
ਨਹੀਂ, ਮੈਂ ਕੋਈ ਨਾ ਸੋਚ ਕੇ ਦੱਸੂਗੀ ਫੋਨ ਤੇ।
ਪੱਕਾ?
ਪੱਕਾ। ਚੱਲ ਨਾ।
ਹੋ ਗਿਆ ਬਈ ਆਹ? ਲੈ ਫੜਾ।
ਚੱਲ ਚੱਲੀਏ।
ਕਿੰਨੇ ਪੈਸੇ ਹੋ ਗਏ?
ਮੈਂ ਦੇਵਾਂ?
ਮੈਂ ਦੇ ਦੂੰਗਾ। ਲੈ, 50 ਹੀ ਨੇ।
ਚਲੀਏ?
ਚੱਲ।
ਤੇ ਬੱਤੇ?
ਜਾਂਦੇ ਜਾਂਦੇ ਪੀਨੇ ਆ।
ਅੱਛਾ, ਚੱਲ।
ਆ ਬੰਦੇ ਨੇ ਵੀ ਦੁੱਖ ਦੇ ਲਿਆ ਵੀ ਬਿਮਾਰੀ ਪੈਣਾ, ਥੱਲੇ ਖਾ ਲੈ ਰੋਟੀ, ਚਬੂਤਰੇ ਤੇ ਚੜ ਕੇ ਬਹਿ ਗਿਆ। ਕਦੇ ਪੌੜੀਆਂ ਚੜ ਜਾਓ, ਕਦੇ ਉਤਰ ਜਾਓ, ਗੋਡੇ ਦੁਖਣ ਲਾਤੇ। ਇਹਨੇ ਵੀ ਦੁੱਖ ਦੇ ਲਿਆ ਮੈਨੂੰ ਬੰਦੇ ਨੇ। ਹਾਂ, ਕਿਹੜੀ ਐ?
ਰਾਜਕੁਮਾਰੀ।
ਕਿਹੜੀਆਂ ਨੀ ਤੂੰ?
ਰਾਜਕੁਮਾਰੀਆਂ।
ਮੈਂ ਬੋਲਦਾ ਨਹੀਂ। ਐ ਤੇਰਾ ਬੇੜਾ ਬਹਿ ਜੇ ਇਹੋ ਜੀ ਰਾਜਕੁਮਾਰੀ ਦਾ, ਬਿਮਾਰੀ ਪੈਣਾ ਇਹੋ ਜੀ। ਦੱਸ ਤੇਰੇ ਤੇ ਕੀ ਭੀੜ ਪੈ ਗਈ ਜਿਹੜਾ ਮਰਦ ਜਨਾਨੀ ਬਣਿਆ ਫਿਰਦਾ ਹੈ? ਬੈਠੀ ਬੇੜੀ ਵਾਲਾ।
ਬਾਬਲਾ ਓਏ।
ਮੈਂ ਤਾਂ ਕਹਿੰਦੀ ਆਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕੇ ਆਉਣਾ ਗਈ। ਕਿੱਥੇ ਤਾਂ ਪਾਇਆ ਕੰਜਰ ਨੇ, ਆਹੀ ਕੁਛ ਦੇਖਣਾ ਬਾਕੀ ਤੀ, ਹੋਰ ਤਾਂ ਸਾਰੇ ਰੰਗ ਲਾਤੇ ਤੈਂ। ਸ਼ਰਮ ਤਾਂ ਨਹੀਂ ਆਉਂਦੀ ਹੈਗੀ ਨਾ? ਆਹ ਕੀ ਜਲੂਸ ਕੱਢਿਆ, ਰੂਪੀਆ ਬਣਿਆ ਫਿਰਦਾ ਹੈ।
ਭੇਸ ਬਦਲਣਾ ਪੈਂਦਾ, ਤੈਨੂੰ ਕੀ ਪਤਾ ਹੈ?
ਕਿਆ?
ਹਾਂ, ਮੇਰੇ ਤੇ ਤਾਂ ਸਿਆਪਾ ਪਵਾਤਾ ਕੰਮ ਵਾਲੇ ਨੇ।
ਫਿਰ ਨਾ ਕਰਿਆ ਕਰ ਇਹ ਚੱਜ।
ਮੈਂ ਪਛਾਤਾ ਹੁਣ ਆਪ ਨਾਨਕੇ ਢਾਰਿਆ ਹੋ। ਮੈਂ ਤਾਂ ਮੇਰੀ ਤਾਂ ਏਡੀ ਜੁਰਤ ਤੀ, ਮੈਂ ਤਾਂ ਜਦੋਂ ਬੰਦਾ ਚੱਕਦਾ ਤੀ ਚਾਰੇ ਗੁਰੂ ਘਰਾਂ ਚ ਬੋਲਾ ਮਰਵਾਉਂਦਾ ਸੀ ਵੀ ਆਹ ਬੰਦਾ ਚੱਕੂ, ਜੁਰਤ ਨਹੀਂ ਸੀ ਕਿਸੇ ਦੀ ਵੀ ਬਾਹਰ ਨਿਕਲ ਜੂ।
ਤੈਨੂੰ ਮੈਂ ਉਹਦੇ ਦੀ ਕਹਿੰਦੀ ਤੀ, ਤੈਨੂੰ ਮੈਂ ਉਹਦੇ ਦੀ ਕਹਿੰਦੀ ਤੀ, ਮੈਂ ਚੂਚੇ ਦੇ ਨਾਲ ਤੂੰ ਨਾ ਰਲਿਆ ਕਰ, ਤੂੰ ਜਾਣ ਦੇ, ਤੂੰ ਟਿਕ ਜਾ। ਤੈਂ ਮੇਰੀ ਇੱਕ ਨਹੀਂ ਮੰਨੀ। ਮੇਰਾ ਤਾਂ ਜੀ ਕਰਦਾ ਨਾ ਗਲ ਦੱਬਦਾ, ਗਲ ਗੁੱਠਾ ਦੇ ਦਾਂ ਤੇਰੇ ਬਿਮਾਰੀ ਪੈਣੇ ਦੇ ਇਹ ਜਿਹੇ ਦੇ। ਨਾ ਇੱਥੇ ਆ ਕੇ ਵੜ ਕੇ ਬਹਿ ਗਿਆ, ਉਰੇ ਕੀ ਤੂੰ ਕਿਸੇ ਨੂੰ ਥਿਆਉਂਦਾ ਨਹੀਂ ਹੈਗਾ?
ਉਹਦੇ ਪੁਲਿਸ ਨੂੰ ਨਾ ਦੱਸੀਂ, ਮੈਂ ਅੱਜ ਦੀ ਰਾਤ ਕੱਟੂ, ਤੜਕੇ ਤਾਂ ਮੈਂ ਆਪਦਾ ਖੇਤ ਵਗ ਜੂ।
ਮੇਰੀ ਗੱਲ ਸੁਣ, ਮੈਂ ਤੇਰੇ ਪਿੱਛੇ ਬਹੁਤ ਝੂਠ ਬੋਲ ਲਏ, ਬਹੁਤ ਪਰਦੇ ਰੱਖ ਲਏ, ਪਰ ਹੁਣ ਮੇਰੇ ਵੱਸ ਦਾ ਕੰਮ ਨਹੀਂ ਹੈਗਾ। ਮੈਥੋਂ ਨਹੀਂ ਝੂਠ ਬੋਲੇ ਜਾਂਦੇ।
ਮੈਂ ਮੇਰੀ ਗੱਲ ਤਾਂ ਸੁਣ, ਮੈਂ ਪੈਰੀਂ ਹੱਥ ਲਾਉਣਾ ਤੇਰੇ, ਆ ਕੇਸ ਤੋਂ ਬਚਾ ਦੇ, ਜਿੰਨੀਆਂ ਟੂਮਾਂ ਨੇ ਵੇਚ ਦੇ ਛਾਈ ਆ।
ਕਿਉਂ ਵੇਚਾਂ? ਮੈਂ ਤਾਂ ਕੰਨ ਦੀ ਬਾਲੀ ਨਹੀਂ ਵੇਚਦੀ ਤੇਰੇ ਪਿੱਛੇ। ਬਥੇਰਾ ਵੇਚਤਾ ਪਹਿਲਾਂ, 20 ਕਿੱਲੋ ਪੱਕਾ ਸੋਨਾ ਤੀ ਮੇਰੇ ਲਵੇ, ਜਿਹੜਾ ਸਾਰਾ ਤੈਂ ਬਕਿਆ ਤਾ। ਵੇਚ ਦੇ ਟੂਮਾਂ ਨਾਲੇ ਹੋਰ, ਬੜਾ ਭਾਦਰਕਾਰਾ ਕਰਕੇ ਆਉਣਾ ਨਾ, ਕਰਨਾ ਨਹੀਂ ਕੁਛ, ਧਰਨਾ ਨਹੀਂ, ਥਾਂ ਥਾਂ ਹੀ ਪੋਸਟਰ ਲਵਾਤੇ।
ਕੰਨਿਆ ਕੁਮਾਰੀ ਰਹਿ ਕੇ ਆਇਆ, ਕਨਾਤ ਤੇ ਭੁੱਖਾ ਤਿਹਾਇਆ।
ਫੇਰ ਖਾ ਲੈਂਦਾ ਰੋਟੀ, ਭੇਜਿਆ ਤੀ ਕਿਸੇ ਨੇ, ਜਾਂ ਕੋਈ ਚੱਜ ਦਾ ਕੰਮ ਕਰਕੇ ਫੇਰ ਗਿਆ ਤੀ।
ਇੱਥੇ ਕਾਹਤੋਂ ਆਇਆ ਤੇ ਤੂੰ ਤਾਂ ਤੂੰ ਵੀ ਨਿਕਲ ਜਾਂਦਾ ਕੰਮੀ ਵਾਲੇ ਨਾਲ, ਉਹਦੇ ਨਾਨਕੇ ਤੂੰ ਵਗ ਜਾਂਦਾ।
ਮੈਨੂੰ ਮੋਹ ਮਾਰਦਾ ਤੇਰਾ, ਮੈਨੂੰ ਤੇਰਾ ਮੋਹ ਮਾਰਦਾ ਤੇਰੀ।
ਜਾਣਦੀ ਆਂ ਮੇਰਾ ਤੈਨੂੰ ਕਿੰਨਾ ਕੁ ਮੋਹ ਆਉਂਦਾ।
ਮੇਰੀ ਰੂਹ ਤੜਫਦੀ ਹੈ ਤੈਨੂੰ ਦੇਖਣ ਨੂੰ।
ਆ ਡਰਾਮੇ ਨਾ ਕਰ, ਪਖੰਡ ਨਾ ਕਰ।
ਮੇਰੀ ਰੂਹ ਤੜਫਦੀ ਹੈ, ਸਹੁੰ ਲੱਗੇ ਦਾ ਲਾ ਮੈਨੂੰ। ਨਾ ਤੜਫਾ ਮੈਨੂੰ, ਨਾ ਤੜਫਾ।
ਇੱਕ ਤਾਂ ਨਾ ਆ ਜਦੋਂ ਤੂੰ ਰੋਣਾ ਹੈ, ਮੇਰਾ ਵੀ ਰੋਣ ਆ ਜਾਂਦਾ ਹੈ। ਬੈਰੀਆ, ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਆਹ ਕੰਮ ਛੱਡ ਦੇ, ਇਹ ਚ ਕੁਛ ਨਹੀਂ ਹੈਗਾ, ਨਾਲ ਤਾਂ ਆਪ ਤੜਫਦਾ ਹੈ, ਨਾਲੇ ਮੈਨੂੰ ਤੜਫਾਉਣਾ ਹੈ।
ਬੱਚਾ ਤੂੰ ਬੱਚਾ ਫੈਕਟਰੀ ਚ ਲੱਗ ਜੂਰ ਕਿਤੇ, ਬੱਚਾ ਕੇ ਤੋਂ ਬਚਾ ਦੂ ਮੈਨੂੰ। ਕਿਤੇ ਥੱਲੇ ਨਾ ਦੱਸੀਂ ਕਿਤੇ ਨੂੰ, ਹੱਥ ਬਣਾ ਲਾ ਮੈਂ ਤਾਂ ਥੱਲੇ ਤਾਂ ਕਹਿੰਦੀ ਕਿ ਮੇਰੀ ਭੂਆ ਦੀ ਕੁੜੀ ਆਈ ਹੋਈ ਹੈਗੀ।
ਕਿਉਂ, ਸੂਈ ਸਲਾਈਆਂ ਤੂੰ ਕੋਈ?
ਕਪੜਿੰਗ ਆਈ ਹੋਈ ਹੈਗੀ ਆ ਕਹਿੰਦੀ ਸ਼ਹਿਰੋਂ ਆ ਕੇ, ਸ਼ਹਿਰ ਦੀ ਰਹਿਣ ਵਾਲੀ ਹੈ, ਅੰਗਰੇਜ਼ੀ ਬੋਲਦੀ ਹੈ, ਮੈਂ ਬੋਲਦਾ ਘੱਟ ਕਰੂ ਨਾ ਫਿਰ।
ਅੰਗਰੇਜ਼ੀ ਬੋਲਣ ਵਾਲੀ ਦੇ ਫਿਰ ਸੂਟ ਸਲਵਾਰ ਨਹੀਂ ਪਾਇਆ ਹੁੰਦਾ।
ਕਹਿੰਦਾ ਕਹੇ ਤੂੰ ਪੇਂਡੂ ਬੱਚਾ ਬੁਲਾਉਂਦੀ ਹੈ ਮੈਨੂੰ। ਇਹ ਤੋਂ ਬਚਾ ਲੈ, ਇਹ ਕੇਸ ਤੋਂ ਬਚਾ ਲੈ। ਮੈਂ ਹੁਣ ਉਹਦੇ ਦਿਨ ਸੂਟ ਕਰੇ ਨੂੰ ਮੈਨੂੰ ਸੂਟ ਹੋਰ ਸਮਾ ਦੇ ਇੱਕ ਦੋ।
ਜੇ ਬਾਈ ਆ ਕੇ ਪੁੱਛੂ ਕਿੱਥੇ ਆ ਉਹ ਫੇਰ?
ਕਹਿੰਦੇ ਕਾਕਾ ਕਿਤੇ ਗਿਆ ਹੋਇਆ ਹੈਗਾ ਕੰਮ, ਮੈਨੂੰ ਦੋ ਤਿੰਨ ਸੂਟ ਸਮਾ ਦੇ ਕਢਾਈ ਵਾਲੇ, ਮੈਂ ਤਾਂ ਉਹ ਪਾ ਕੇ ਰੱਖਿਆ ਕਰੂ ਹੁਣ।
ਕਿ ਬੜੀਆਂ ਦਵਾਈਆਂ ਦੀ ਮੈਨੂੰ ਸਮਿਆਉਣ ਨੂੰ, ਮੇਰੇ ਲਈ ਤਾਂ ਆਪ ਹੀ ਪੂਰੇ ਸੂਰੇ ਸੂਟ ਨੇ, ਸਮਿਆ ਦੇ ਉਹਨੂੰ ਸੂਟ।
ਦੇ ਦੇ ਇੱਕ ਦੋ ਸੂਟ ਭੁੱਖੀ ਹੈ।
ਚੱਲ ਕੋਈ ਨਾ, ਦੇ ਦੂੰਗੀ। ਆ ਖਾ ਲੈ ਰੋਟੀ, ਝੁਲਸ ਲੈ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ
ਥੱਲੇ ਪੁਲਿਸ ਆ ਗਈ, ਸੀਟੀ ਮਾਰ ਦੀ ਮੈਨੂੰ।
ਸੀਟੀ?
ਹਾਂ।
ਮੈਨੂੰ ਤਾਂ ਸੀਟੀ ਮਾਰਨੀ ਨਹੀਂ ਆਉਂਦੀ।
ਹੋਰ ਕੀ ਆਉਂਦਾ ਤੈਨੂੰ ਫਿਰ?
ਤੈਨੂੰ ਮੈਂ ਉਦੋਂ ਕਿਹਾ ਤੀ ਮੈਨੂੰ ਸੀਟੀ ਮਾਰਨੀ ਸਿਖਾ ਦੇ, ਉਦੋਂ ਤਾਂ ਸੀਟੀ ਮਾਰਨੀ ਸਿਖਾਈ ਨਹੀਂ।
ਪਰ ਤਾੜਦੀਆਂ ਤੂੰ।
ਬੋਲੇ।
ਲੈ ਮੈਂ ਬੋਲਦਾ।
ਬੋਲੇ।
ਬੋਲਦਾ ਨਹੀਂ ਮੈਂ।
ਨਾਲੇ ਚੋਰ ਨਾਲੇ ਚਤਰਾਈ, ਗਲਤੀਆਂ ਆਪਦੀਆਂ, ਆਕੜਦਾ ਮੇਰੇ ਤੇ ਹੈਗਾ। ਖਾ ਲੈ ਰੋਟੀ ਚੁੱਪ ਕਰਕੇ, ਖਾਧੀ ਨਹੀਂ ਲੈ ਜੂ ਥਾਲ ਜਿਹਾ ਚੱਕ ਕੇ, ਦੇਖ ਲੈ।
ਰੋਟੀ ਚੂਰ ਕੇ ਖਾਊ ਰੇ ਤਾਂ।
ਕਿਉਂ ਗਲ ਚੜ੍ਹਦੀ ਐ? ਊਂ ਤਾਂ ਵੱਡੀਆਂ ਮਾਰਿਆ ਬਦਮਾਸ਼ੀਆਂ ਕਰ ਦੇਂਗਾ, ਰੋਟੀ ਚੂਰ ਕੇ ਖਾਊਂ। ਐਂ ਕਰ, ਮੇਰੀ ਗੱਲ ਸੁਣ, ਦੇਖ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਦੁਬਾਰੇ ਫੇਰ ਕਹਿਣੀ ਆ, ਕਿਸੇ ਬੰਦੇ ਨੂੰ ਲੈ ਕੇ ਥਾਣੇ 'ਚ ਪੇਸ਼ ਹੋ ਜਾ।
ਮੈਂ ਥਾਣੇ ਨਹੀਂ ਜਾਂਦਾ।
ਨਹੀਂ ਤੇਰੇ ਪੂੜੇ ਕੁੱਟਣਗੇ ਪੁਲਿਸ ਵਾਲੇ।
ਮੈਨੂੰ ਕੁੱਟ ਦੇਣਗੇ ਉਹ, ਮੈਂ ਨਹੀਂ ਜਾਂਦਾ ਉੱਥੇ। ਉਹ ਤਾਂ ਬਾਣੀਏ ਵਾਲੇ ਤਕੜੇ ਨੇ, ਬਾਹਲਾ ਪੈਸਾ ਪੁਚੋਕੀ ਪਈ ਨੇ ਪੁਲਿਸ ਕਨੀ।
ਉਦੋਂ ਨਹੀਂ ਦੀਂਹਦਾ ਤੀ, ਮੋਤੀ ਉਤਰੇ ਤੇਰੀ ਅੱਖਾਂ 'ਚ। ਤਕੜੇ ਨੇ ਨਾਲੇ ਹੋਰ ਨੇ। ਚੱਲ ਝੁਲਸ ਲੈ ਰੋਟੀ।
ਮੈਨੂੰ ਚੂਰੀ ਕੁੱਟਦੀ 11 ਕੁ ਵਜੇ ਰਾਤ ਨੂੰ।
ਤੈਨੂੰ ਤਾਂ ਮੈਂ ਦੇਸੀ ਘਿਓ ਦੀ ਨਾ ਖਵਾ ਦਾਂ ਚੂਰੀ ਦੇਸੀ ਖੰਡ 'ਚ ਕੁੱਟ ਕੇ, ਕਮਾਲ ਕਰ।
ਸੰਗਲ ਵਾਲਾ ਪਾਣੀ ਬਣਾ ਦੀਂ ਮੇਰੇ ਵਾਸਤੇ।
ਹਾਂ।
ਸੰਗਲ ਵਾਲਾ ਪਾਣੀ ਬਣਾ ਦੀਂ ਘੰਟੇ ਕੁ ਨੂੰ।
ਲਿਆ ਦੂੰਗੀ।
ਐਂ ਤੱਕ ਮੈਂ ਫੜ ਲੂੰ ਪੁਲਿਸ ਫਿਰ ਜਿਹੜੀ ਛਾਂ ਤੇ ਤੂੰ ਫਿਰਦੀ ਐ। ਐਂ ਤਾਂ ਮੈਂ ਬਹੁਤ ਭੇਸ ਬਦਲਦਾ ਊਈਂ ਨਹੀਂ ਮੈਂ ਲਦੇ ਨਾਲ ਰਿਹਾ ਹੋਇਆ। ਹਾਂ, ਮੈਂ ਤਾਂ ਬਿੰਦ ਬਿੰਦ ਚ ਐ ਨਹੀਂ ਪਤਾ ਮਗਰੋਂ ਕੀ ਬਣ ਜਾ, ਭੇੜੀਆ ਬਣ ਜਾ ਮੈਂ ਜਾਂ ਸ਼ੇਰ ਬਣ ਜਾ ਮਗਰੋਂ। ਹਾਂ, ਐ ਨਹੀਂ ਪਤਾ ਮਗਰਮੱਛ ਵਾਲੀ ਪਾ ਲਾਂ ਜੈਕਟ ਕੋਈ, ਮੇਰਾ ਕੀ ਪਤਾ। ਮਰਵਾਏਂਗੀ ਤੂੰ ਯਾਰ ਨੂੰ, ਐ ਨਹੀਂ ਪੁਲਿਸ ਫੜ ਸਕਦੀ ਮੈਨੂੰ, ਮੈਂ ਤਾਂ ਬਹੁਤ ਪੁਰਾਣਾ ਪਾਪੀ ਆਂ। ਆਹ, ਤੇਰੇ ਵਰਗੀਆਂ ਕਤੀੜਾਂ ਦੇਖੂੰ ਮੈਂ। ਖਾ ਕੇ ਚੂਰੀ ਮੈਂ ਤਾਂ ਸੌਣਾ 2 ਘੰਟੇ।